ਇਹ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਜਲੰਧਰ ਦੇ ਨੇੜੇ ਸ਼ਾਹਕੋਟ ਦੇ ਲੋਹੀਆਂ ਬਲਾਕ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਨੂੰ ਖਦੇੜਨ ਲਈ ਪੁਲਿਸ ਨੇ ਤਾਕਤ ਦਾ ਇਸਤੇਮਾਲ ਕੀਤਾ। ਦਰਅਸਲ ਲੋਹੀਆਂ ਦੇ ਕਈ ਪਿੰਡਾਂ ਵਿੱਚ ਗੰਦੇ ਪਾਣੀ ਦੀ ਸਪਲਾਈ ਦੇ ਵਿਰੋਧ ਵਿੱਚ ਆਪ ਵਰਕਰ ਪ੍ਰਸ਼ਾਸਨ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਸਨ। ਆਮ ਆਦਮੀ ਪਾਰਟੀ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਇਸ ਸਾਰੇ ਮਾਮਲੇ ਵਿੱਚ ਧੱਕੇਸ਼ਾਹੀ ਕਰਦਿਆਂ ਪਾਰਟੀ ਦੇ 6 ਵਰਕਰਾਂ ਸਮੇਤ 12 ਲੋਕਾਂ ਤੇ ਕੇਸ ਦਰਜ ਕੀਤਾ ਹੈ। ਵਿਰੋਧ ਵਿੱਚ ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਸਮੇਤ ਪਾਰਟੀ ਵਰਕਰਾਂ ਨੇ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੇ ਕੇਸ ਰੱਦ ਕਰਨ ਦੀ ਮੰਗ ਕੀਤੀ।
ਐਸਡੀਐਮ ਮੌਕੇ ਤੇ ਸੀ, ਐਸਐਚਓ ਮੌਕੇ ਤੇ ਸੀ, ਡੀਐਸਪੀ ਜਿਹੜਾ ਕੁਹਾੜ ਸਾਹਿਬ ਦਾ ਕੋਈ ਬਹੁਤ ਚਹੇਤਾ ਹੈ, ਉਹਨੇ ਕਿਸੇ ਨੂੰ ਕੋਈ ਵਾਰਨਿੰਗ ਨਹੀਂ ਦਿੱਤੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ ਤੇ ਬੇਗੁਨਾਹ ਲੋਕਾਂ ਤੇ ਅੰਨ੍ਹੇਵਾਹ ਲਾਠੀਚਾਰਜ ਕੀਤਾ ਸੀ ਔਰ ਲਾਠੀਚਾਰਜ ਨੂੰ ਫਿਰ ਜਸਟੀਫਾਈ ਕਰਨ ਲਈ ਆਪਣੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਲੈਂਦੇ ਆ ਔਰ ਸਾਡੇ ਬੰਦਿਆਂ ਤੇ, ਪੇਂਡੂ ਲੋਕਾਂ ਤੇ ਜਿਹੜੇ ਇਨਸਾਫ ਵਾਸਤੇ ਸੰਘਰਸ਼ ਕਰ ਰਹੇ ਸੀ, 12 ਲੋਕਾਂ ਤੇ 307 ਦੇ ਕੇਸ ਬਣਾ ਦਿੱਤੇ।
ਆਮ ਆਦਮੀ ਪਾਰਟੀ ਨੇ ਮਾਮਲੇ ਦੀ ਨਿਰਪੱਖ ਜਾਂਚ ਦੇ ਲਈ ਪੁਲਿਸ ਨੂੰ 5 ਦਿਨਾਂ ਦਾ ਅਲਟੀਮੇਟਮ ਦਿੱਤਾ ਹੈ ਤੇ ਮੰਗਾਂ ਨਾ ਮੰਨੇ ਜਾਣ ਤੇ ਵੱਡੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ।
ਅਸੀਂ ਐਡਮਿਨਿਸਟ੍ਰੇਸ਼ਨ ਨੂੰ ਤਾੜਨਾ ਦਿੱਤੀ ਹੈ, ਅਲਟੀਮੇਟਮ ਦਿੱਤਾ ਹੈ 5 ਦਿਨ ਦਾ ਔਰ ਉਹਦੇ ਵਿੱਚ ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਝੂਠੇ ਕੇਸ ਬਣੇ ਆ, ਉਹ ਫੌਰਨ ਤੌਰ ਤੇ ਉਹ ਕੇਸ ਜਿਹੜੇ ਖਾਰਜ ਕੀਤੇ ਜਾਣ। ਜਿਨ੍ਹਾਂ ਪੁਲਿਸ ਅਫਸਰਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ, ਉਹਨਾਂ ਤੇ ਕੇਸ ਚਲਾਇਆ ਜਾਏ। ਜਿਹੜਾ ਜ਼ਿੰਮੇਵਾਰ ਡੀਐਸਪੀ ਹੈ, ਅਸੀਂ ਉਹਨੂੰ ਸਸਪੈਂਸ਼ਨ ਦੀ ਗੱਲ ਕਰ ਰਹੇ ਸੀ, ਉਹ ਕਹਿੰਦੇ ਜੀ ਫਿਲਹਾਲ ਅਸੀਂ ਉਹਨੂੰ ਛੁੱਟੀ ਤੇ ਭੇਜ ਦਿੰਦੇ ਹਾਂ। ਅਸੀਂ ਕੁਝ ਗੱਲਾਂ ਉਹਨਾਂ ਦੀ ਵੀ ਮੰਨ ਲਈ ਵੀ ਚਲੋ ਛੁੱਟੀ ਤੇ ਭੇਜ ਦਿਓ, ਉਹਨੂੰ ਛੁੱਟੀ ਤੇ ਭੇਜ ਕੇ ਇਨਕੁਆਇਰੀ ਕਰੋ। ਜਿਨ੍ਹਾਂ ਲੋਕਾਂ ਨੇ ਪਿੰਡ ਦੇ ਵਿੱਚ ਵੀ ਨੁਕਸਾਨ ਕੀਤਾ, ਉਹ ਵੀ ਲਾਈਮਲਾਈਟ 'ਚ ਆਉਣ, ਉਹਨਾਂ ਦਾ ਜੋ ਕਸੂਰ ਆ ਉਹਨਾਂ ਨੂੰ ਸਜ਼ਾ ਮਿਲੇ।
ਜਾਣਕਾਰੀ ਦੇ ਮੁਤਾਬਕ ਲੋਹੀਆਂ ਦੇ ਕਈ ਪਿੰਡਾਂ ਵਿੱਚ ਗੰਦਾ ਪਾਣੀ ਪੀਣ ਦੇ ਕਾਰਨ ਇੱਕ ਸ਼ਖਸ ਦੀ ਮੌਤ ਹੋ ਗਈ, ਜਦਕਿ ਕਈ ਬਿਮਾਰ ਪੈ ਗਏ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਨੇ ਮ੍ਰਿਤਕ ਦੇ ਪਰਿਵਾਰ ਨੂੰ 50 ਲੱਖ ਰੁਪਏ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦੀ ਮੰਗ ਵੀ ਕੀਤੀ।